ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਆ। ਚਲੋ ਜੀ ਆਪਾਂ ਬਲੌਗ ਬਲੌਗ ਸਟਾਰਟ ਕਰ ਦਾਂਗੇ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਲੌਗ ਕਿਵੇਂ ਦਾ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ ਆਪਾਂ ਤੁਹਾਨੂੰ ਦਿਖਾਉਣਗੇ ਖੇਤ ਪਾਣੀ ਵੀ ਕਿਵੇਂ ਜੀਰੀਆਂ ਡੁੱਬੀਆਂ ਖੜੀਆਂ ਨੇ, ਦੇਖੋ। ਹਾਂ ਜੀਰੀ ਵੀ ਦੇਖ ਕਿੰਨੀ ਉਹ ਹੋਈ ਪਈ ਆ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਗਾ। ਬੱਦਲ ਵੀ ਹਜੇ ਕਿੰਨਾ ਦੁਬਾਰੇ ਫੇਰ ਚਾਨਣ ਜਿਹਾ ਹੋ ਕੇ ਫੇਰ ਫੇਰ ਆ ਜਾਂਦਾ ਇੰਨਾ ਉੱਠ ਕੇ। ਟ੍ਰੇਨ ਦਾ ਖੜਕਾ ਉਰੇ ਸੁਣਦਾ ਹਨਾ। ਜੀਰੀਆਂ ਜਮੀ ਭਰੀਆਂ ਖੜੀਆਂ ਨੇ। ਹੂੰ ਸੜਕ ਉੱਪਰ ਤੱਕ ਤਾਂ ਨਹੀਂ ਹੋਇਆ ਹੈਗਾ ਕਦੇ ਪਾਣੀ ਆਪਣੇ, ਜਿਵੇਂ ਆਹ ਹੋਇਆ ਪਿਆ ਇੱਕ ਇੰਨਾ ਨਹੀਂ ਕਦੇ ਹੋਇਆ, ਇਹ ਤਾਂ ਪਹਿਲੀ ਵਾਰ ਦੇਖਿਆ ਹੈਗਾ। ਤੇ ਦੇਖੋ ਕਿਵੇਂ ਭਰਿਆ ਪਿਆ ਗਾ ਆਪਣਾ। ਇਹ ਤਾਂ ਖਾਲ ਹਨਾ ਕੁਛ ਦੀਂਦਾ ਹੀ ਨਹੀਂ ਹੈਗਾ, ਸਾਰਾ ਨਾਲਾ ਭਰਿਆ ਪਿਆ ਗਾ, ਖਾਲ ਖੂਲ ਵੱਟ ਕੁਛ ਨਹੀਂ ਦੀਂਦਾ ਹੈਗਾ। ਇੱਧਰ ਵੀ ਆਹ ਦੇਖੋ, ਦੇਖ ਕੇ ਡਰ ਲੱਗਦਾ ਮੈਨੂੰ ਤਾਂ।
ਬੱਦਲ ਤੇ ਕਿਵੇਂ ਚੜਿਆ ਹੁੰਦਾ। ਮੈਨੂੰ ਆਲਾ ਕੀ ਕਹੂਗਾ ਕਿ ਕੰਬਲ ਚੱਕੀ ਜਾਂਦੀ ਆ।
ਤੂੰ ਤਾਂ ਕੰਬਲ ਚੱਕ ਲਈ। ਅੱਜ ਮਾਸੀ ਲੇਟ ਹੋ ਗਈ। ਮੇਰੇ ਚੱਪਲਾਂ ਦਾ ਖੜਕਾ ਕਿਵੇਂ ਹੁੰਦਾ ਗਾ, ਗਿੱਲੀਆਂ ਗਿੱਲੀਆਂ ਕਰਕੇ ਸਾਰੇ ਪਾਸੇ ਪਾਣੀ ਪਾਣੀ ਦੀਂਦਾ ਗਾ।
ਫੋਨ ਤੇ ਕਰਾਂ।
ਉਹ ਦੇਖੋ ਕਿੱਥੇ ਤੱਕ ਆ ਗਿਆ, ਅੱਜ ਤੱਕ ਆਇਆ ਹੁੰਦਾ ਕੋਠੇ ਤੇ।
ਹੋਰ ਹਨਾ ਇਹ ਤਾਂ ਪਹਿਲੀ ਵਾਰ ਆਇਆ ਗਾ ਇੰਨਾ, ਇਹਦਾ ਕੁਛ ਦੀਂਦਾ ਹੀ ਨਹੀਂ ਹੈਗਾ। ਸਾਰੀਆਂ ਜੀਰੀਆਂ ਡੁੱਬੀਆਂ ਹੋਈਆਂ ਨੇ। ਤਾਂ ਆਹ ਟੋਆ ਜਿਹਾ ਇਹਨਾਂ ਦਾ ਕਿੰਨਾ ਆਹ ਡੂੰਘਾ ਤੇ ਰਾਜਿੰਦਰ ਕਹੇ ਵੀ ਸਾਰਾ ਕਿਵੇਂ ਭਰਿਆ ਪਿਆ ਗਾ।
ਇਹ ਪਹੀ ਸਾਰੀ ਆਪਣੀ ਉਹ ਬਾਹਰ ਤੇ ਤੱਕ ਭਰੀ ਹੋਈ ਆਈ ਪਾਣੀ ਨੇ।
ਤੇ ਹੋਰ ਪਤਾ ਹੋਇਆ ਪਿਆ। ਆਹ ਫਰੀ ਤੇ ਕਦੇ ਪਾਣੀ ਆਇਆ ਨਹੀਂ ਸੀ।
ਹਾਂ, ਹਜੇ ਵੀ ਹੜ ਕੇ ਹਨਾ,
ਹੁਣ ਫੇਰ ਆ ਗਿਆ ਦੁਬਾਰਾ।
ਦੁਬਾਰੇ ਹਟ ਜਾਂਦਾ, ਉਹਦੀ ਚੱਲ ਪੈਂਦਾ ਗਾ। ਹੁਣ ਵੀ ਖੜ ਗਏ, ਹੁਣ ਤਾਂ ਬਥੇਰਾ ਪਾਤਾ, ਸਾਰੀ ਉਹ ਹੋਇਆ ਪਿਆ। ਪਾ ਗਏ ਤੇ ਖੇਤ, ਤੁਸੀਂ ਖੇਤ ਦੇਖੋ, ਪਾਣੀ ਕਿੰਨਾ ਹਨਾ ਉਹ ਹੋਇਆ ਪਿਆ, ਜੀਰੀਆਂ ਡੁੱਬੀਆਂ ਪਈਆਂ ਨੇ। ਆਹ ਕੋਠਾ ਸਾਰਾ ਭਰ ਗਿਆ ਆਪਣਾ। ਆ ਤਾਂ ਜਮੀ ਨਹੀਂ ਦੀਂਦਾ ਹੈਗਾ ਵੀ ਕਿੱਥੇ ਵੱਟਾਂ ਨੇ ਹਨਾ, ਕਿੱਥੇ ਕੁਛ ਹੋਇਆਗਾ ਬੀਜਿਆ ਹੋਇਆ। ਆਹ ਮੱਕੀ ਰਾਜਵਿੰਦਰ ਦੀ ਹਾਏ, ਜਮੀ ਨਹੀਂ ਕੁਛ ਦੀਂਦਾ। ਇੱਧਰ ਵੀ ਸਾਰੀ ਪਈ ਭਰੀ ਪਈ ਆ ਹਨਾ।
ਦੁਬਾਰਾ।
ਦੁਬਾਰੇ ਫੇਰ ਆ ਗਿਆ, ਪਤਾ ਨਹੀਂ ਕਾਹ ਇੱਕ ਦਿਨਾਂ ਦੀ ਝੜੀ ਆ ਹਜੇ। ਆਇਆ ਤਾਂ ਮੈਂ ਦੇਖੀ ਨਹੀਂ ਸੀ, ਆ ਤਾਂ ਪਹਾੜ ਪਹਿਲੀ ਵਾਰ ਦੇਖਿਆ ਆਪਾਂ ਨੇ। ਐਂ ਤਾਂ ਕਦੇ ਹੋਈ ਨਹੀਂ ਕਿ ਇੰਨਾ ਪਾਣੀ ਵੀ ਹਨਾ ਉਹ ਹੋ ਜਾਊਗਾ ਖੇਤ। ਸਾਰਾ ਨਾਲਾ ਭਰਿਆ ਪਿਆ ਗਾ।
ਤੂੰ ਫੋਨ ਟੇਢਾ ਕਿਉਂ ਰੱਖਦੀ ਮੰਮੀ? ਸਿੱਧਾ ਰੱਖਿਆ ਕਰ।
ਸਿੱਧਾ ਤੇ ਮੈਂ ਉਧਰ ਨਾਲੇ ਵਾਲਾ ਪਾਣੀ ਦੇਖ ਰਹੀ ਸੀ।
ਹਾਂ।
ਤਾਂ ਚਾਰ ਤੇ ਪਾਣੀ ਪੈ ਗਿਆ ਜੀ।
ਆ ਉਰੇ ਤੱਕ ਦੇਖ ਲਓ ਹਨਾ, ਜ਼ਮੀਨ ਨਹੀਂ,
ਆ ਦੇ।
ਸਾਰੀ ਜੀਰੀ ਇੰਨੀ ਉਹ ਹੋਈ ਹੋਈ ਆ, ਕੀ ਬਣੂ।
ਕੋਲ ਵਾਲੀਆਂ ਭਰਾਈਆਂ ਲੋਕਾਂ ਨੇ ਕੋਲ ਵਾਲੀਆਂ ਭਰਾਈਆਂ ਹੁਣ ਰੁਕ ਜਾਂਦੇ ਆ ਦੋ ਘੰਟੇ ਚ। ਹਾਂ, ਰੁਕ ਜਾਂਦੇ ਹਿਸਾਬ ਨਾਲ ਮੀਂਹ ਪੈ ਰਿਹਾ। ਉਹ ਸਾਰਾ ਪਾਣੀ ਰੁਕ ਜੂ ਨਾਲਿਆਂ ਤੋਂ, ਉਹ ਠੰਡ ਦੇ ਬਾਅਦ ਪਾਣੀ ਕੱਢ ਨਾ ਖੜੂ ਵੀ ਯਾਰ, ਹੁਣ ਜਦੋਂ ਮੀਂਹ ਜਦੋਂ ਹੁਣ ਉੱਤੋਂ ਆਤੇ ਫੇਰ ਤਾਂ ਠੰਡ ਪੈ ਜਾਣੀ।
ਉਹ ਪੁਲ ਤੇ ਕਹਿੰਦੇ ਤੁਹਾਡੇ ਨਹੀਂ ਦੀਦੇ ਹੈਗੇ।
ਦੋ ਘੰਟੇ ਵਿੱਚ ਦੇਖੀ ਤਾਂ ਵਧੀਆ ਸੜਕ ਸੜਕ ਤੇ ਪਿੰਡ ਵਧੀਆ ਹੈ।
ਹਾਂ, ਓਏ ਪੁਲ ਤੇ ਘੁੰਮਦਾ ਜੇ ਕਹਿੰਦਾ ਕਿ
ਆਉਂਦਾ ਜਾਂਦਾ ਕੋਈ ਕੋਈ ਹੋਰ ਕਰਨਾ ਚਾਹੀਦਾ।